ਹੈ ਨੀ ਮਨਪ੍ਰੀਤ, ਤੂੰ ਤੇ ਸਾਨੂੰ ਬਗਾਨੇ ਸਮਝ ਛੜਿਆ। ਮਨਜੋਤ ਕਿੱਥੇ ਆ?
ਬਗਾਨੇ ਤੇ ਦੀਦੀ ਤੁਸੀਂ ਕਰਤਾ। ਮਨਜੋਤ ਉਹੀ ਪਰਚੇ ਦੇ ਚੱਕਰ ਦੇ ਵਿੱਚ ਹੀ ਦੌੜਾ ਫਿਰਨ ਡਿਆ ਵਾ। ਜੇ ਆਪਣੇ ਸਮਝਿਆ ਹੁੰਦਾ ਨਾ ਤੇ ਪਰਚਿਆਂ ਵਿੱਚ ਨਾ ਹੀ ਨਹੀਂ ਆਉਣੇ।
ਨਹੀਂ, ਸਾਨੂੰ ਪਤਾ ਹੋਵੇ ਤੇ ਫੇਰ ਹੀ ਆ ਨਾ। ਜਦੋਂ ਸਾਨੂੰ ਪਤਾ ਹੀ ਕਾਹੇ ਦਾ ਨਹੀਂ ਤੇ ਸਾਨੂੰ ਪਤਾ ਅ, ਗੱਲ ਕਿੱਥੋਂ ਹੋਊਗੀ?
ਤੁਹਾਨੂੰ ਤੇ ਨ- ਮੈਂ ਸੋਚ ਸਕਦੀ ਆ ਵੀ ਨਾ ਪਤਾ ਹੋਊਗਾ। ਜਿੰਨੇ ਪਰਚੇ ਕੱਟੇ ਜਾਂਦੇ ਆ ਨਾ, ਭਾਜੀ ਦੇ ਹੱਥਾਂ ਤੋਂ ਨਹੀਂ ਲੰਘ ਕੇ ਆਉਂਦੇ ਆ। ਇੱਥੇ ਤੇ ਭਾਜੀ ਬੈਠਿਆਂ ਬੜਾ ਕਰਦੇ ਹੁੰਦੇ ਸੀਗੇ, ਫਲਾਣੇ ਰਾਮੇ ਤੇ ਪਰਚਾ ਪਿਆ।
ਤੇ ਜੇ
ਮੈਂ ਕਿਹਾ ਵੀ ਤੁਸੀਂ ਨਾ ਥਾਣੇ ਵੜਿਓ। ਸਾਰਾ ਕੁਛ ਇਹਨਾਂ ਨੇ ਘਰੇ ਬੈਠਿਆਂ ਉਹਨਾਂ ਨੂੰ ਕਿਤੇ ਉੱਨੀ ਇੱਕੀ ਦੀ ਹਵਾ ਨਹੀਂ ਲੱਗਣ ਦਿੱਤੀ।
ਜੇ ਨਹੀਂ ਲੱਗਣ ਦਿੱਤੀ ਤੇ ਇਹਨੂੰ ਕਿਹੜੀ ਲੱਗਣ ਦੇਣੀ ਸੀ? ਪਰ ਤੂੰ ਆਂਦੀ ਹੋਣੀ ਆ, ਜੇ ਇਹਨਾਂ ਨੂੰ ਦੱਸ ਦਿੱਤਾ, ਇਹਨਾਂ ਨੇ ਕੋਈ ਹੈਲਪ ਕਰ ਦਿੱਤੀ ਸਾਡੀ, ਤੇ ਇਹਨਾਂ ਦਾ ਹੱਥ ਉੱਤੇ ਹੋ ਜਾਣਾ ਵਾ। ਇਹੋ ਗੱਲ ਹੋਣੀ ਆ ਮਨ ਦੇ ਵਿੱਚ।
ਨਾ ਇਹੋ ਜਿਹੀ ਕਿਹੜੀ ਗੱਲ ਹੋਣੀ ਆ? ਇਹੋ ਜਿਹੀ ਤੇ ਮੈਂ ਕਦੀ ਸੋਚੀ ਨਹੀਂ ਆ। ਮੈਂ ਤੇ ਮਾੜੀ ਜਿਹੀ ਗੱਲ ਹੋਵੇ, ਮੈਂ ਤੇ ਤੁਹਾਡੇ ਘਰਾਂ ਵੱਲ ਨੂੰ ਹੀ ਭੱਜਦੀ ਆ।
ਤੂੰ ਤੇ ਭੈਣਾ ਮਾਸਾ ਕਿਤੇ ਪਿਸਕ ਨਹੀਂ ਕੱਢੀ, ਮੈਂ ਤੇ ਹੱਦ ਹੋ ਗਈ ਆ। ਉਹ ਤੇ ਮੈਨੂੰ ਤੇਰੇ ਭਾਜੀ ਕੋ ਹੁਣ ਪਤਾ ਲੱਗਾ ਵਾ ਵੀ ਨਾ ਬੋਲਣ ਡਿਆ ਵਾ। ਉਹਨੂੰ ਵੀ ਕਿਤੇ ਅੱਜ ਹੀ ਜਦੋਂ ਡਿਊਟੀ ਤੇ ਗਿਆ ਸਵੇਰੇ ਤੇ ਫੇਰ ਪਤਾ ਲੱਗਾ ਵਾ।
ਆ ਤੇ ਸਵੇਰ ਦਾ ਨਾ ਦੱਸਿਆ ਉਹਨਾਂ ਨੇ, ਤੇ ਸਵੇਰ ਦਾ ਹੀ ਮਨਜੋਤ ਨੂੰ ਪਤਾ ਲੱਗਾ ਸੀਗਾ।
ਤੇ
ਉਹ ਦੌੜਾ ਹੀ ਆਇਆ ਉੱਥੋਂ।
ਤੇ ਭੈਣਾ ਡਿਊਟੀ ਤੋਂ ਤੇ ਹੁਣ ਆਇਆ ਵਾ ਉਹ।
ਉਹਦੇ ਤੇ ਹੁਣ ਦਿਮਾਗ ਦੇ ਦਿਮਾਗ ਦੇ ਵਿੱਚ ਇੰਨਾ ਵੀ ਨਹੀਂ ਹੈਗਾ। ਉਹ ਨਾ ਉਹ ਫੋਨ ਲੈ ਕੇ ਗਿਆ, ਉਹ ਨਾ ਉਹਦਾ ਲੱਗਣ ਡਿਆ ਵਾ ਫੋਨ। ਕਹਿੰਦਾ ਮੈਂ ਸਿਮ ਬਦਲ ਲੈਣੀ ਆ। ਹੁਣ ਨਾ ਮੈਨੂੰ ਪਤਾ ਲੱਗਣ ਡਿਆ ਵਾ ਵੀ ਮੈਂ ਭਾਜੀ ਨੂੰ ਪੁੱਛਾਂ। ਹੁਣ ਡਿਊਟੀ ਤੋਂ ਆਉਣਗੇ ਤੇ ਫੇਰ ਹੀ ਮੈਂ ਪੁੱਛੂੰਗੀ।
ਮੈਂ ਕਹਿਣ ਤੇ ਡਈ ਆ, ਡਿਊਟੀ ਤੋਂ ਹੁਣੇ ਹਜੇ ਆਏ, ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਆਪ ਨਹੀਂ ਸੀ ਪਤਾ। ਪਰਚਾ ਕਿਤੇ ਰਾਤ ਦਾ ਹੀ ਹੋਇਆ ਵਾ ਪਤਾ, ਪਰ ਹੁਣ ਲੱਗਾ ਈ ਓ। ਅਗਲੇ ਨੇ ਫੋਨ ਥੋੜੀ ਕਰਕੇ ਦੱਸ ਦੇਣਾ ਸੀ ਵੀ ਆਹ ਗੱਲ ਹੋ ਗਈ ਆ। ਤੂੰ ਵੀ ਤਾਂ ਇੱਕ ਸੋਚ ਕਰ, ਸਮਝ ਕਰ ਵੀ ਅਸਕਾ ਭਾਵੇਂ ਉਹ ਪੁਲਿਸ 'ਚ ਹੀ ਆ, ਪਰ ਉਸੇ ਵੇਲੇ ਥੋੜੀ ਇਹੋ ਜਿਹੇ ਕੰਮ ਤੱਤੇ ਤੱਤੇ ਕਾ ਹੋ ਜਾਂਦੇ ਹੁੰਦੇ ਆ। ਆ ਟਾਈਮ ਪੈ ਕੇ ਹੁੰਦੀਆਂ ਇਹੋ ਜਿਹੀਆਂ ਗੱਲਾਂ, ਨਾਲੇ ਕਿਸੇ ਦੀ ਫਰਮਾਇਸ਼ ਪਾਉਣੀ ਪੈਂਦੀ ਆ।
ਚਲੋ ਹੁਣ ਜਿੱਦਾਂ ਕਰਨਾ ਉਹਨੂੰ ਤੇ ਹੁਣ ਕਢਾਓ। ਮੈਂ ਤੇ ਅੱਗੇ ਤੁਹਾਡੇ ਸਾਹਮਣੇ ਹੁਣ ਮੈਂ ਨਿਆਣਿਆਂ ਨੂੰ ਸਾਂਭੂੰਗੀ ਕਿ ਮੈਂ ਉਹਦੇ ਮਗਰ ਫਿਰੂੰਗੀ? ਨਾ ਮੈਨੂੰ ਪਤਾ, ਨਾ ਮੈਨੂੰ ਉਹ ਦੱਸ ਕੇ ਗਿਆ ਵੀ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਪਤਾ ਨਹੀਂ ਕਿੱਥੇ ਧੱਕੇ ਖਾਂਦਾ ਹੋਣਾ। ਮੈਂ ਤੇ ਇਹਨੂੰ ਕਿਹਾ, ਮੈਂ ਕਿਹਾ ਵੀ ਨਾ ਜਾਇਆ ਕਰਦਾ, ਨਾ ਜਾਇਆ ਕਰਦਾ। ਹੁਣ ਉਹ ਵੀ ਪਛਤਾਉਣ ਡਿਆ ਵੀ ਨਾ ਮੈਂ ਗਿਆ ਤੇ ਨਾ ਹੈ, ਬੇਕਸੂਰ ਹੀ ਹੁਣ ਲਿਖਿਆ ਗਿਆ ਈ।
ਫਿਰ ਉਹ ਤੇ ਗੱਲ ਵਾ, ਆਟੇ ਨੂੰ ਆਟੇ ਨੂੰ ਪਲੇਥਣ ਤੇ ਫਿਰ ਲੱਗਣਾ ਹੀ ਲੱਗਣਾ ਵਾ। ਜਦੋਂ ਤੁਰੇ ਫਿਰਨਾ ਜਣੇ ਖਣੇ ਦੇ ਨਾਲ, ਘਰ ਬਹਿਣਾ ਨਾ ਹੋਇਆ, ਉਦੋਂ ਖਾਂਦੇ ਪੀਂਦੇ ਇਕੱਠੇ ਆ, ਫੇਰ ਇਕੱਠਿਆਂ ਨੇ ਫੜਨਾ ਸੀ।
ਤੇ ਹੁਣ ਦੀਦੀ ਇਹ ਥੋੜਾ ਪਤਾ ਹੁੰਦਾ ਵਾ, ਹੁਣ ਬੰਦੇ ਆ ਬਾਹਰ ਬਹਿੰਦੇ ਆ, ਉੱਠਦੇ ਖਲੋਂਦੇ ਆ, ਭਾਜੀ ਨਾ ਬਹਿੰਦਾ ਹੋਊਗਾ ਬਾਹਰ। ਹੁਣ ਦੀਦੀ ਭਾਜੀ ਆ ਮੇਰੀ ਧੀ ਨੂੰ ਆਪਣੀ ਧੀਆਂ ਵਾਂਗੂ ਹੀ ਸਮਝਦੇ ਆ, ਹੈਂ ਨਿਆਣਿਆਂ ਸਾ ਦੋਵਾਂ ਨੂੰ ਹੀ ਇੰਨਾ ਪਿਆਰ ਕਰਦੇ ਆ, ਤੇ ਮੈਂ ਵੀ ਆਪਣੇ ਭਰਾਵਾਂ ਤੋਂ ਵੱਧ ਕੇ ਤੇ ਇਹਨਾਂ ਤੇ ਮਾਣ ਕਰਦੀ ਆ। ਮਾੜੀ ਮੋਟੀ ਗੱਲ ਹੁੰਦੀ ਮੈਂ ਭੱਜੀ ਉੱਧਰ ਜਾਂਦੀ ਆ ਵੀ ਕਦੋਂ ਪੇਕਿਆਂ ਤੋਂ ਕੋਈ ਆਊਗਾ ਤੇ ਫੇਰ ਵਾ। ਹੁਣ ਮੈਨੂੰ ਤੇ ਆਪ ਸੱਚੀ ਇੰਨਾ ਮੇਰਾ ਮਨ ਖਰਾਬ ਹੋਇਆ ਵੀ ਘਰੇ ਆ ਨੌਬਤ ਆ ਗਈ ਤੇ ਮੈਨੂੰ ਦੱਸਿਆ ਤੱਕ ਨਹੀਂ।
ਚੱਲ ਕੋਈ ਗੱਲ ਨਹੀਂ, ਚੁੱਪ ਕਰ ਜਾ। ਰਘਬੀਰ ਨੂੰ ਕਹਿ ਕੇ ਨਾ ਕੋਈ ਨਾ ਕੋਈ ਹੱਲ ਤੇ ਕਰਾਉਣਾ ਹੀ ਆ, ਕਰਾਉਣਾ ਤੇ ਪੈਣਾ ਹੀ ਆ। ਨਾਲੇ ਮੈਨੂੰ ਵੀ ਗੁੱਸਾ ਤੇਰੇ ਤੇ ਤਾਂ ਹੀ ਵੀ ਚੱਲ ਆਂਢ ਗੁਆਂਢ ਇਸੇ ਕੰਮ ਨੂੰ ਹੁੰਦਾ ਵਾ। ਚੱਲ ਆ ਚੱਲੀਏ ਤੇ ਰਘਬੀਰ ਨਾਲ ਗੱਲ ਕਰਦੇ ਆ।
ਦੀਦੀ ਫਿਰ ਮੈਨੂੰ ਉਧਰ ਟਾਈਮ ਲੱਗ ਜਾਣਾ ਜੇ ਤੇ ਨਿਆਣੇ ਇੱਧਰ ਵਾ, ਐਵੇਂ ਵੇਖਣਗੇ ਆ ਕੇ ਡਾਵਾਂ ਡੋਲ ਜੇ। ਤੇ ਮੈਂ ਆਉਂਦੀ ਉਧਰ ਨਿਆਣਿਆਂ ਨੂੰ ਲੈ ਕੇ ਨਾ ਫੇਰ ਆਉਣੀ ਆ, ਤੇ ਤੁਸੀਂ ਉਹਨਾਂ ਚਿਰ ਕਰਿਓ ਭਾਜੀ ਨਾਲ ਗੱਲ ਵੀ ਜੋ ਵੀ ਹੁੰਦਾ ਵਾ ਨਾ ਜਿੱਦਾਂ ਮਰਜ਼ੀ ਪੈਸਾ ਧੇਲਾ ਦੇ ਕੇ ਤੇ ਨਿਬੇੜੀਏ ਕੰਮ।
ਚੱਲ। ਚੱਲ ਹੁਣ ਮਨ ਨਾ ਇੰਨਾ ਖਰਾਬ ਕਰ, ਕੋਈ ਗੱਲ ਨੀ ਅਸੀਂ ਤੇਰੇ ਨਾਲ ਵਾਂ। ਕੋਈ ਗੱਲ ਨੀ, ਤੂੰ ਨਿਆਣੇ ਸਾਂਭ ਤੇ ਮੈਂ ਜਾ ਕੇ ਤੇ ਗੱਲ ਕਰਦੀ ਆ।
ਆ ਬਥੇਰੀ ਕਮਾਈ ਆ ਮਨਜੋਤ ਦੀ, ਕੋਈ ਗੱਲ ਨਹੀਂ ਸੋਨਾ ਵੇਚ ਲਾਂਗੇ, ਸਾਰਾ ਕੁਝ ਕਰਾਂਗੇ ਤੇ ਉਹਨੂੰ ਕਢਾਈਏ ਬਾਹਰ ਕਿਸ ਤਰ੍ਹਾਂ ਵੀ।
ਤੇ ਬਾਊ ਸੋਨਾ ਇਸੇ ਕਰਕੇ ਤੇ ਹੁੰਦਾ ਵਾ ਵੀ ਜਦੋਂ ਵੀ ਕੋਈ ਔਖੀ ਭਾਰੀ ਪਵੇ ਬੰਦਾ ਆਪਣਾ ਸੋਨਾ ਕੱਢ ਕੇ ਤੇ ਵੇਚ ਸਕਦਾ। ਚੱਲ ਕੋਈ ਗੱਲ ਨੀ, ਮੈਂ ਗੱਲ ਕਰਦੀ ਆ।
ਹਾਂਜੀ। ਕਈ ਗਾਂਹ ਦੀਆਂ ਪਲੈਨਿੰਗਾਂ ਕਰਨ ਡੇ ਸੀ, ਪਤਾ ਨਹੀਂ ਸੀਗਾ ਵੀ ਇੱਥੇ ਤੱਕ ਹੀ ਰਹਿ ਜਾਣਾ ਵਾ ਅਸੀਂ।
ਰਘਬੀਰ,
ਆ ਜਾ ਚਾਚਾ।
ਮੈਂ ਕੀ ਸੁਣ ਡਿਆ ਉਧਰ?
ਸੁਣਿਆ ਤੇ ਚਾਚਾ ਮੈਂ ਵੀ ਅੱਜ ਹੀ ਆ।
ਅੱਛਾ।
ਹੈ ਤੇ ਗੱਲ ਮਾੜੀ, ਉਹ ਮਨਜੋਤ ਨੂੰ ਵੀ ਸਮਝਾਈਦਾ ਸੀ ਕਿ ਨਾ ਢਾਣੀਆਂ 'ਚ ਵਿਆਹ ਕਰ, ਪਰ ਇਹ ਵੀ ਸੁਣਦਾ ਨਹੀਂ ਸਾਡੀ ਉਦੋਂ।
ਨਹੀਂ, ਇਹ ਇਦਾਂ ਦਾ ਹੈਗਾ ਵਾ?
ਉਹ ਚਾਚਾ ਹੈਗਾ ਨਹੀਂ ਹੈਗਾ ਉਹ ਗੱਲ ਬਾਅਦ ਦੀ ਆ, ਪਰ ਜਿਹੜਾ ਕੰਮ ਹੋ ਗਿਆ ਉਹ ਪਹਿਲਾਂ ਹੁਣ ਪਰਚੇ 'ਤੇ ਨਾਂ ਲਿਖਿਆ ਗਿਆ ਵਾ। ਤੇ ਤੂੰ ਵੀ ਸਿਆਣਾ, ਤੇਰੀ ਵੀ ਜ਼ਿੰਦਗੀ ਦਾ ਚਾਚਾ ਨੰਗੀ ਆ। ਜੇ ਕੋਈ ਨਾਂ ਪਰਚੇ 'ਚ ਆ ਜੇ ਫਿਰ ਅਗਲੇ ਇਹ ਥੋੜੀ ਵੇਖਦੇ ਕਿ ਸੱਚਾ ਵਾ ਕਿ ਝੂਠਾ ਵਾ।
ਤੇ ਦੇ ਲੈ ਕੇ ਕੋਈ ਮਸਲਾ ਹੱਲ ਨਾ ਹੋਊਗਾ?
ਚਾਚਾ ਮਸਲੇ ਤਾਂ ਸਾਰੇ ਹੱਲ ਹੋ ਜਾਂਦੇ ਆ, ਪਰ ਕੋਈ ਬੰਦਾ ਮੱਥੇ ਤੇ ਲੱਗੇ ਆਣ ਕੇ।
ਤੇ ਮੱਥੇ ਹੁਣ ਉਹਨੇ ਤੇ ਜਦੋਂ ਪਰਚੇ 'ਚ ਉਹਦਾ ਨਾਂ ਆ ਗਿਆ, ਉਹਨੇ ਤੇ ਆਪੇ ਲੁਕੇ ਫਿਰਨਾ।
ਚਾਚਾ ਲੁਕਣਾ ਫੋਨ ਤੇ ਮੇਰੇ- ਮੈਨੂੰ ਕਰ ਸਕਦਾ ਸੀ ਨਾ ਕਿ ਵੀਰ ਆਹ ਕਾਂਡ ਹੋ ਗਿਆ ਵਾ।
ਉਹਨੂੰ ਤੇ ਇਹਦੀ ਗੱਲ ਦਾ ਹੀ ਨਹੀਂ ਪਤਾ ਹੋਣਾ ਵੀ ਮੇਰਾ ਨਾਂ ਵੀ ਆ ਜਾਣਾ ਵਿੱਚ।
ਬੱਲੇ ਤੇਰੇ ਚਾਚਾ, ਪਤਾ ਕਿਉਂ ਨਹੀਂ, ਸਭ ਕੁਝ ਪਤਾ ਹੁੰਦਾ।
ਜਾਂ ਉਹ ਆਂਦਾ ਹੋਣਾ, ਜਾਂ ਆਂਦਾ ਹੋਣਾ ਵੀ ਕਿਤੇ ਕੱਲ ਨੂੰ ਇਹ ਨਾ ਰਿਕਾਰਡਾਂ ਕਢਾ ਲੈਣ।
ਨਹੀਂ ਰਘਬੀਰ, ਉਹਨੂੰ ਕਾਹੇ ਦਾ ਨਹੀਂ ਪਤਾ ਹੈਗਾ, ਉਹ ਨਜਾਇਜ਼ ਹੀ ਫਸਿਆ। ਮਨਪ੍ਰੀਤ ਵਿਚਾਰੀ ਰੋਣ ਡਈ ਆ, ਕਹਿੰਦੀ ਆ ਪੈਸਾ ਧੇਲਾ ਕੋਈ ਲੱਗੂਗਾ ਤੇ ਫਿਰ ਆਂਦੀ ਸੋਨਾ ਸਾਨਾ ਵੇਚ ਲਾਂਗੇ, ਪੈਸੇ ਲੱਗਣਗੇ ਫਿਰ।
ਪੈਸੇ ਤੇ ਬਲਜੀਤ ਲੱਗਣੇ ਹੀ ਆ।
ਤੇ ਖੂਹ 'ਚ ਡਿੱਗੀ ਇੱਟ ਕਿਤੇ ਸੁੱਕੀ ਨਿਕਲ ਆਉਣੀ ਆ।
ਕੀ ਪਤਾ ਚਾਚਾ ਜੀ।
ਤੂੰ ਬਹਿ ਜਾ ਕੇ ਤੂੰ ਖਲੋਤੇ ਪਿੰਡੋਂ ਆਈ ਆ, ਬਹਿ ਜਾ ਤੂੰ ਵੀ।
ਚਾਚਾ ਗੱਲ ਵਾ ਏਦਾਂ, ਜੇ ਤੇ ਦਾ ਮਸਲਾ ਕਰਾਉਣਾ ਹੱਲ ਤੇ ਪੰਚਾਇਤ ਉੱਥੇ ਖੜਨੀ ਪੈਣੀ ਆ ਥਾਣੇ,
ਅੱਛਾ।
ਕਿਉਂਕਿ ਬੰਦੇ ਬੁੰਦੇ ਗਵਾਹੀਆਂ ਦੇਣਗੇ ਕਿ ਇਹ ਬੰਦਾ ਨਜਾਇਜ਼ ਫਸਿਆ ਵਾ, ਇਦਾਂ ਦਾ ਹੈ ਨਹੀਂ। ਤੇ ਫੇਰ ਆ ਕਿ ਥੋੜੀ ਬਹੁਤੀ ਪੁਲਿਸ ਗੌਰ ਕਰੂਗੀ, ਤੇ ਜੇ ਇਦਾਂ ਭੱਜਿਆ ਨਾ ਠਹਿਰਾ ਫਿਰ ਸ਼ੱਕ ਪੱਕਾ ਹੋਣਾ ਇੱਥੇ।
ਨਹੀਂ ਭੱਜਿਆਂ ਤਾਂ ਨਹੀਂ ਗੀ ਗੱਲ ਬਣਨੀ, ਫਿਰ ਬੰਦੇ ਬੰਦੇ ਖੜਨੇ ਪੈਣੇ ਆ।
ਬੰਦੇ ਖੜਨੇ ਪੈਣੇ ਆ, ਪੈਸਾ ਧੇਲਾ ਵੀ ਲੱਗਣਾ ਵਾ ਉੱਥੇ। ਤੈਨੂੰ ਪਤਾ ਥੱਲੋਂ ਲੈ ਕੇ ਉੱਤੇ ਤੱਕ ਪੈਸਾ ਚੜਨਾ ਵਾ ਉੱਥੇ।
ਮਸਾ ਮਸਾ ਨਿਆਣੇ ਵਿਚਾਰੀ ਦੇ ਨਿੱਕੇ ਨਿੱਕੇ ਨਿਆਣੇ ਕਿਤੇ ਰੋਣ ਡਈ ਵੇਖੀ ਨਹੀਂ ਜਾਣ ਡਈ।
ਚਾਚੀ ਜੀ, ਮੈਂ ਤਾਂ ਬੜੀ ਗੁੱਸੇ 'ਚ ਗਈ ਹਾਂ, ਪਰ ਜਦੋਂ ਉਹ ਰੋਂਦੀ ਸੀ ਨਾ, ਵੇਖੀ ਨਹੀਂ ਸੀ ਮੇਰੇ ਕੋਲ ਜਾਂਦੀ। ਚੱਲ ਫਿਰ ਵੀ ਹੈ ਤੇ ਆਂਢ ਗੁਆਂਢ ਹੀ ਆ ਨਾ, ਜਿੰਨੀ ਤੁਹਾਡੇ ਕੋਲ ਹੈਲਪ ਹੁੰਦੀ ਆ ਨਾ ਤੁਸੀਂ ਕਰੋ, ਪੈਸਾ ਧੇਲਾ ਫਿਰ ਉਹ ਆਪੇ ਦਊਗੀ ਮਾੜਾ ਮੋਟਾ।
ਓਏ ਹੈਲਪ ਤੇ ਮੈਂ ਕਰਤੀ, ਪੁਲਿਸ ਤਾਂ ਲੱਗੀ ਰੇਡ ਮਾਰਨ ਅੱਜ। ਮੈਂ ਡੱਕਤੀ, ਮੈਂ ਕਿਹਾ ਖਬਰਦਾਰ ਕਿਸੇ ਨੇ ਮੇਰੇ ਪਿੰਡ ਨਹੀਂ ਜਾਣਾ।
ਅੱਛਾ।
ਤਾਂ ਹੀ ਮੈਂ ਤੇਰੇ ਵੱਲ ਆਇਆ ਵਾਂ, ਮੈਂ ਕਿਹਾ ਗਵਾਂਢ ਮੱਥਾ ਵਾ, ਬੁਰੇ ਲੱਗੀਦਾ ਵਾ।
ਮੈਂ ਤਾਂ ਤੇ ਬਲਜੀਤ ਨੂੰ ਘਲਾਇਆ ਉਧਰ।
ਅੱਜ ਉਹਨਾਂ ਦੇ ਬਣ ਗਈ, ਕੱਲ ਨੂੰ ਸਾਡੇ ਦੇ ਬਣ ਸਕਦੀ ਆ, ਬੰਦੇ ਬੰਦਿਆਂ ਨਾਲ ਤੁਰਦੇ ਆ।
ਚਾਚਾ ਜੀ, ਮੈਨੂੰ ਉਹਦੇ ਤੇ ਗੁੱਸਾ ਸੀ ਤੇ ਉਹਨੂੰ ਸਾਡੇ ਤੇ ਗੁੱਸਾ ਸੀ ਵੀ ਵੀਰ ਜੀ ਨੇ ਨੀ ਕੁਛ ਕਰਾਇਆ ਤੇ ਇਹਨਾਂ।
ਮੈਨੂੰ ਵੀ ਏਦਾਂ ਹੀ ਆਂਦਾ।
ਤੇ ਮੈਂ ਤੇ ਚਾਚਾ ਡਿਊਟੀ ਤੋਂ ਮੈਂ ਇਹਨੂੰ ਪੁੱਛਿਆ ਨਹੀਂ, ਮੈਨੂੰ ਕੀ ਗੱਲ, ਮੈਂ ਆਹ ਕੰਮ ਹੋ ਗਿਆ, ਜਾ ਮਨਪ੍ਰੀਤ ਵੱਲ।
ਅੱਛਾ,
ਮੈਂ ਇਹਨੂੰ ਘਲਾਇਆ ਆਣ ਕੇ ਫਿਰ।
ਹੁਣ ਰੇਡ ਰੂਡ ਹੋਊ ਤਾਂ ਨਾ ਕਿਤੇ?
ਉਹ ਨਹੀਂ ਚਾਚਾ, ਜਿੰਨਾ ਚਿਰ ਮੈਂ ਬੈਠਾ ਰੇਡ ਤੇ ਨਹੀਂ ਗੀ ਹੁੰਦੀ।
ਅੱਛਾ,
ਪਰ ਇਹਦਾ ਮਸਲਾ ਇਹ ਨਹੀਂ ਕਿ ਮਸਲਾ ਹੱਲ ਹੋ ਗਿਆ ਵਾ, ਇਹ ਸਗੋਂ ਕੰਮ ਵਿਗੜਨਾ ਵਾ ਦਿਨੋਂ ਦਿਨ, ਕਿਉਂਕਿ ਰੁਪਈਆ ਚਾਚਾ ਦਵੱਲੇ ਹੀ ਬੜਾ ਚੜ ਗਿਆ ਵਾ। ਉਹ ਵੀ ਪੱਚੀ ਬੰਦੇ ਲਿਖਾਏ ਤੇ ਦੂਜੀ ਪਾਰਟੀ ਨੇ ਪੱਚੀ ਬੰਦੇ ਲਿਖਾਏ ਆ। ਸੱਤਾਂ ਸੱਤਾਂ ਬੰਦਿਆਂ ਦੇ ਛਿਆਂ ਛਿਆਂ ਦੇ ਪਰਚੇ ਤੇ ਬਾਕੀ ਅਣਪਛਾਤੇ ਲਿਖੇ ਆ। ਤੇ ਤੂੰ ਵੀ ਸਿਆਣਾ, ਜੋ ਅਣਪਛਾਤੇ ਲਿਖੇ ਕੀ ਪਤਾ ਕਿਹੜਾ ਰੰਗ ਦੇਣਾ ਪੁਲਿਸ ਨੇ ਆਣ ਕੇ।
ਇਹਦਾ ਅਣਪਛਾਤੇ ਚ ਨਾਂ ਵਾ ਕਿ ਜਾਂ ਇਹਦਾ ਪਰਚੇ ਖੁਦ ਵਾ?
ਇਹਦਾ ਮੋਹਰਲੀਆਂ ਚ ਵਾ।
ਚਾਚੀ ਜੀ, ਕਿੰਨਾ ਆਖੀਦਾ ਹੁੰਦਾ ਸੀ ਵੀ ਢਾਣੀਆਂ 'ਚ ਨਾ ਬਹੋ ਨਾ ਬਹੋ, ਇੱਥੇ ਕਿਹੜਾ ਤੁਹਾਡੇ ਬੰਗਲੇ ਕਾਰਾਂ ਖਲੋਤੀਆਂ ਵਾ ਜਾਂ ਤੁਹਾਡਾ ਬੈਂਕ ਬੈਲੈਂਸ ਬੜਾ ਵਾ ਵੀ ਤੁਸੀਂ ਢਾਣੀਆਂ 'ਚ ਬਹਿ ਬਹਿ ਕੇ ਤੇ ਸ਼ਰਾਬਾਂ ਪੀਂਦੇ ਜੇ। ਉਹਨਾਂ ਨੇ ਆਪ ਤੇ ਫਸਣਾ ਹੀ ਫਸਣਾ ਸੀ, ਇਹਨੂੰ ਨਾਲ ਲੈ ਡੁੱਬੇ ਜੇ।
ਲੈ ਕੇ ਡੁੱਬਣਾ ਵਾ, ਇਹ ਵੀ ਡੰਗਰ ਜਿਹਾ ਉਦਾਂ ਹੀ ਜਾ ਜਾ ਕੇ ਨਾ ਉਹ ਜਿੱਦਾਂ ਆਟੇ ਨੂੰ ਪਰੇਥਣ ਲੱਗਣ ਵਾਲੀ ਗੱਲ ਹੋ ਗਈ ਆ।
ਉਹ ਤਾਂ ਗੱਲ ਆ।
ਹੁਣ ਮੈਨੂੰ ਤਾਂ ਚਾਚੀ ਪਤਾ ਕਿ ਉਹ ਆਪਣਾ ਕੰਮ ਧੰਦਾ ਕਰਦਾ, ਇਹਦੀ ਪੈਲੀ ਉੱਥੇ ਨਾਲ ਲੱਗਦੀ, ਉੱਥੇ ਪਾਣੀ ਇਹਦਾ ਆਪਣਾ ਨਹੀਂ, ਪਾਣੀ ਉਹਨਾਂ ਦਾ ਲਾਉਂਦਾ ਸੀ ਇਹ। ਪਰ ਉਹ
ਆਹੋ, ਇਹ ਤੇ ਵਿਚਾਰਾ ਫਿਰ ਆਪਣੇ ਮਤਲਬ ਨੂੰ ਜਾਂਦਾ ਹੋਊਗਾ ਤੇ ਮਾਰੀ ਬਹਿਣੀ ਬਹਿ ਗਿਆ ਫਿਰ।
ਇਹ ਮਤਲਬ ਨੂੰ ਜਾਂਦਾ ਸੀ, ਪਰ ਦੂਜੀ ਤੇ ਦੂਜੀ ਪਾਰਟੀ ਦੇ ਭਾਣੇ ਕੀ ਇਹ ਮਾਈਤ ਕਰਦਾ, ਅਗਲਾ ਮੋਹਰ ਨੇ ਠੋਕਿਆ ਇਹਨੂੰ।
ਚੱਲ ਮਨਪ੍ਰੀਤ ਕਰ ਲੂ ਜੇਰਾ, ਜਿਹੜੇ ਨਿੱਕੇ ਨਿੱਕੇ ਨਿਆਣੇ ਆ ਉਹ ਨਾ ਪੁੱਛਣਗੇ ਵੀ ਸਾਡਾ ਪਾਪਾ ਕਿੱਥੇ ਆ, ਭੱਜਾ ਦੌੜਾ ਹੀ ਫਿਰਦਾ ਵਾ।
ਏਦਾਂ ਹੀ ਆ।
ਕੋਈ ਐਸੇ ਗੱਲ ਦਾ ਤੇ ਬਲਜੀਤ ਦੁੱਖ ਵਾ ਕਿ ਆਪ ਤੇ ਕੋਈ ਗੱਲ ਨਹੀਂ ਗਾਂਹ ਪਿਛਾਂਹ ਰਹੂਗਾ, ਨਿਆਣਿਆਂ ਨੂੰ ਪਿਓ ਨੇ ਏਡੀ ਛੇਤੀ ਲੱਭਣਾ, ਕਿੰਨੇ ਕੁ ਦਿਨ ਲੁਕ ਲੂਗਾ।
ਆਹੋ, ਨਾਲੇ ਬੁੜੀਆਂ ਦੇ ਕਿਹੜੇ ਦਿਲ ਹੁੰਦੇ, ਮਨਪ੍ਰੀਤ ਨੇ ਵੀ ਕਿੱਥੇ ਜੇਰਾ ਕਰ ਲੈਣਾ, ਬੜਾ ਔਖਾ ਹੀ ਉਹ ਟਾਈਮ ਲੰਘਣਾ, ਜਿੱਥੇ ਪੈਂਦੀ ਪਤਾ ਉਹਨੂੰ ਹੀ ਆ।
ਪਤਾ ਉਹਨੂੰ ਕਹਿਣ ਤੇ ਡਈ ਸੀ ਵੀ ਦੀਦੀ ਪੈਸੇ ਦੇ ਦਾਂਗੇ, ਜੇ ਸੋਨਾ ਵੇਚਣਾ ਪਊਗਾ ਤੇ ਸੋਨਾ ਵੇਚ ਲਾਂਗੇ। ਤੇ ਮੈਂ ਤੇ ਕਿਹਾ, ਮੈਂ ਸੋਨਾ ਇਸੇ ਕੰਮਾਂ ਨੂੰ ਹੀ ਹੁੰਦਾ ਵਾ, ਜਦੋਂ ਔਖੀ ਭਾਰੀ ਪਵੇ ਫਿਰ ਬੰਦਾ ਕੱਢ ਕੇ ਵਰਤ ਵੀ ਲਵੇ।
ਐਡੀ ਗੱਲ ਨੀ ਗੀ, ਕੁੜੀ ਨੂੰ ਸੋਨਾ ਵੀ ਨਹੀਂ ਵੇਚਣ ਦੇਣਾ ਤੇ ਪੈਸਾ ਵੀ ਮੈਂ ਲਾਉਂਗਾ।
ਤੇ ਚਾਚਾ ਉਹ ਤੇ ਚੱਲ ਸਾਰਾਂਗੇ ਕਿਸੇ ਤਰੀਕੇ ਨਾਲ ਉਹਦਾ, ਪਰ ਤੂੰ ਸਵੇਰੇ ਬੰਦੇ ਲੈ ਕੇ ਪਹੁੰਚ ਜੀ ਟਾਈਮ ਨਾਲ, ਬਾਕੀ ਜਿੰਨੀ ਮੇਰੇ ਕੋਲ ਮਾਈ ਤੋਂ ਮੈਂ ਕਰੂੰਗਾ ਉੱਥੇ।
ਉਹ ਕੋਈ ਨਹੀਂ, ਮੈਂ ਕਰ ਲੈਣਾ।
ਔਰ ਤੂੰ ਵੀ ਸਿਆਣਾ, ਜਿਹੜੇ ਮੇਰੇ ਤੋਂ ਵੱਡੇ ਅਫਸਰ, ਮੈਂ ਖੁੱਲ ਕੇ ਬੋਲ ਵੀ ਨਹੀਂ ਸਕਦਾ ਉਹਨਾਂ ਗਾੜੀ।
ਨਹੀਂ ਕੋਈ ਨਹੀਂ, ਮੈਂ ਬੰਦੇ ਬੁੰਦੇ ਲੈ ਕੇ ਜਾਊਂਗਾ।
ਆ ਤੇ ਬੰਦੇ ਲੈ ਕੇ ਪਹੁੰਚ ਜਾਓ ਟਾਈਮ ਨਾਲ ਹੀ।
ਕੋਈ ਨਹੀਂ, ਪਹੁੰਚ ਜਾਂਗੇ।
ਆ ਤੇ ਕੋਈ ਨੀ, ਫਿਰ ਕਰਾਂਗੇ ਅਫਸਰਾਂ ਨਾਲ ਵੀ ਗੱਲਬਾਤ ਕਿ ਬੰਦਾ ਸਾਡਾ ਨਿਆ-
ਬਹਿ ਜਾਓ ਚਾਚਾ ਜੀ।
ਉਹਨੇ ਕੁੜੀ ਨੇ ਰੋਟੀ ਰਾਟੀ ਖਾਧੀ ਆ, ਚਾਹ ਚੂ ਪੀਤੀ ਆ, ਤੁਸੀਂ ਆਏ ਉਧਰੋਂ।
ਨਜਾਇਜ਼ ਫਸਾਉਂਦੇ ਆ। ਕੀ ਆਂਦੀ ਹੁਣ ਉਹ?
ਇੰਨਾ ਤੇ ਚਾਚਾ ਜੀ ਪਤਾ ਨਹੀਂ ਸਾਨੂੰ, ਰੋਈ ਜਾਂਦੀ ਆ ਬਸ ਤੇ ਗੱਲਾਂ ਕਰੀ ਜਾਂਦੀ ਆ। ਕਹਿੰਦੀ ਵੀ ਤੁਹਾਨੂੰ ਪਤਾ ਸੀ, ਤੁਸੀਂ ਨੀ ਕੋਈ ਹੱਲ ਕੀਤਾ। ਮੈਂ ਸਾਨੂੰ ਨੀਗਾ ਕੁੜੀਏ ਪਤਾ, ਮੈਂ ਸਗੋਂ ਤੇਰੇ ਤੇ ਗੁੱਸਾ ਸੀ ਤੇ ਤੂੰ ਸਾਡੇ ਤੇ ਗੁੱਸਾ ਕੱਢੀ ਜਾ।
ਉਹਨੂੰ ਕਹਿਣਾ ਇੱਧਰ ਆਉਂਦੀ।
ਰਘਬੀਰ, ਹੁਣ ਤੂੰ ਏਦਾਂ ਕਰ, ਤੂੰ ਇੱਕ ਵਾਰ ਜਾ ਕੁੜੀ ਵੱਲ, ਜੇ ਉਹ ਬਹੁਤੀ ਉਧਰ ਹੀ ਆ ਤੇ ਉਹਨੂੰ ਕਹਿ ਤੂੰ ਇੱਧਰ ਆ ਜਾ ਮੇਰੇ ਵੱਲ।
ਚਾਚਾ ਜੀ ਆਉਣ ਲੱਗੀ ਆ, ਕਹਿੰਦੀ ਨਿਆਣੇ ਲੈ ਆਵਾਂ।
ਅੱਛਾ।
ਚੱਲ ਕੋਈ ਨਹੀਂ, ਆ ਜਾਂਦੀ ਇੱਥੇ ਹੀ ਫਿਰ।
ਆਹ ਕੋਈ ਨਹੀਂ, ਨਹੀਂ ਤੇ ਰੋਟੀ ਪਾਣੀ ਇੱਥੇ ਖਾ ਲੂਗੀ।
ਤੇ ਕੋਈ ਨੀ, ਰੋਟੀਆਂ ਦੋ ਖਾਣੀ ਇੱਥੇ ਖਾ ਲਈ, ਕੋਈ ਗੱਲ ਨਹੀਂ।
ਆਂਢ ਗੁਆਂਢ ਕਾਹਦੇ ਵਾਸਤੇ ਹੁੰਦਾ ਵਾ? ਇਹੋ ਜਿਹਾ ਕੋਈ ਸਮਾਂ ਆ ਜੇ ਨਾ ਤੇ ਆਂਢ ਗੁਆਂਢ ਇਸੇ ਕਰਕੇ ਕੰਮ ਆਉਂਦਾ। ਰਿਸ਼ਤੇਦਾਰ ਆਉਂਦੇ ਆ ਬਾਅਦ ਚ, ਪਹਿਲਾਂ ਆਂਢ ਗੁਆਂਢ ਹੀ ਕੰਮ ਆਉਂਦਾ ਵਾ।
ਚੱਲ ਚਾਚਾ ਕੋਈ ਨਹੀਂ, ਕਰਦੇ ਫਿਰ ਮਸਲਾ ਹੱਲ ਕੋਈ ਨਹੀਂ ਇਹਦਾ।
ਆਹੋ, ਜ਼ਰੂਰੀ ਆ ਇਹ।
ਆਹੋ।
ਤੇ ਉਹ ਪੈਲੀ ਦਾ ਫਿਰ ਕਿੱਦਾਂ, ਪੱਚੀ ਤੇਰਾ ਪੂਰਾ ਹੀ ਆ?
ਆਹੋ ਚਾਚਾ, ਉਹ ਤੇ ਪੂਰਾ ਹੀ ਆ।
ਉਹਨਾਂ ਗੱਲ ਹੋ ਗਈ ਭੈਣ ਨਾਲ?
ਆਹੋ ਹੋ ਗਈ ਆ, ਮੈਂ ਕੀਤਾ ਹੀ ਫੋਨ।
ਫਿਰ ਭੈਣ ਵੀ ਤਾਂ ਪਸਲੀ ਲੱਗਦੀ ਆ ਮੈਨੂੰ, ਬਾਈ ਨਾ ਕਹਿ ਕੇ ਤੇ ਮੈਨੂੰ ਹੁਣ ਤੈਨੂੰ ਪੱਚੀ ਨਾ ਆਖੀ ਜਾਂਦੀ ਆ।
ਮੈਂ ਤੇ ਚਾਚਾ ਤੈਨੂੰ ਸਵੇਰੇ ਹੀ ਕਿਹਾ ਸੀ ਕਿ ਰੁਪਈਆ ਗਾੜੀ ਕੋਈ ਭਰਾ ਨਹੀਂ, ਕੋਈ ਪਿਓ ਨਹੀਂ।
ਚਲ ਕੋਈ ਨਹੀਂ, ਕਰਦਾ ਗੱਲ ਉਹਦੇ ਨਾਲ ਵੀ ਮੈਂ।
ਨਾ ਹੁਣ ਕੀ ਗੱਲ ਕਰਨੀ ਆ, ਜਿਹੜੀ ਗੱਲ ਹੋਣੀ ਉਹ ਤੇ ਗਈ ਹੋ। ਇਹਨਾਂ ਦਾ ਇਰਾਦਾ ਵੀ ਅਸੀਂ ਹੱਥਾਂ 'ਚ ਲੱਲੀਏ ਤੇ ਦੱਸ ਇਹਨਾਂ ਦਾ ਕਿਹੜਾ ਕੋਈ ਨਿਆਣਾ, ਐਵੇਂ ਇੰਨੀ ਖਿੱਚ ਕਰਦੇ ਰਹਿੰਦੇ ਆ।
ਓਏ ਇਹਦੇ ਪਾਏ ਦੇ ਪੁਆੜੇ ਪੰਜ ਲੱਖ ਮੈਨੂੰ ਵਧਣਾ ਪਿਆ। ਇਹਨੇ ਜਾ ਕੇ ਬਾਈ ਕਹਿਤਾ ਭੂਆ ਨੂੰ। ਮੈਂ ਭੂਆ ਨੂੰ ਮੁੜ ਕੇ ਫੋਨ ਆਇਆ ਦੀ ਮੈਨੂੰ ਗੁੱਸਾ ਪਾਈ ਜਾਂਦਾ।
ਗੱਲ
ਮੈਂ ਭੂਆ ਫਿਰ ਡਨ ਹੀ ਉਹ ਪੱਚੀ ਲੱਖ ਰੁਪਈਏ ਨਾਲ।
ਵੇਲੋ ਹੈ, ਵੇਲੋ ਸਿਆਣਾ ਬਿਆਣਾ ਵਾ ਚਾਚਾ, ਫੇਰ ਵੀ ਸਰੀਕੇਬਾਜ਼ੀ ਕਰਨੋਂ ਹਟਦਾ ਨਹੀਂ।
ਕੋਈ ਨਹੀਂ, ਮੈਂ ਤੇਰੀ ਅੜੀ ਤੇ ਮੈਂ ਭੰਨੂ।
ਤੇ ਨਾਲੇ ਇੰਨੀ ਗੱਲ ਵੀ ਕਹਿ ਗਿਆ ਵਾ ਵੀ ਮਨਪ੍ਰੀਤ ਨੂੰ ਇੱਥੇ ਰੋਟੀਆਂ ਖਵਾ ਲਓ, ਮੇਰੇ ਕੋ ਨਹੀਂ ਜੇ ਪੱਕਦੀਆਂ ਇੰਨੀਆਂ ਰੋਟੀਆਂ।
ਉਹ ਚੱਲ ਕੋਈ ਨਹੀਂ, ਰੋਟੀਆਂ ਉਹਦੇ ਕਿੰਨੀਆਂ ਕੁ ਖਾ ਲੈਣੀਆਂ ਕਿਤੇ, ਆਊਗੀ ਤੇ ਇੱਕ ਦੋ ਖਵਾ ਛੜੀ।
ਉਹ ਆਪੇ ਫਿਰ ਆਪੇ
ਪਕਾਉਣੀਆਂ ਤਾਂ ਉਹਨੇ ਆਪਣੇ ਘਰ ਹੀ ਆ, ਕਿਹੜੀਆਂ ਰੋਜ਼ ਇੱਥੇ ਆਉਣਾ ਉਹਨੇ।
ਉਹ ਕੋਈ ਗੱਲ ਨਹੀਂ, ਜੇ ਆ ਵੀ ਜਾਊਗੀ ਤੇ ਮੈਂ ਕਹੂੰਗੀ ਆਪੇ ਪਕਾ ਕੇ ਖਾ ਲਾ।
ਆਹ ਚੱਲ ਵੇਖ ਲਈ ਤੂੰ।
ਆਹੋ, ਉਹਨੂੰ ਪਕਾਉਣ ਡਾਊਂਗੀ, ਨਾਲੇ ਆਪਾਂ ਵੀ ਖਾਵਾਂਗੇ।
ਚੱਲ ਵੇਖ ਲਈ ਫਿਰ।
ਵੇਖਣਾ ਕੀ ਆ।
ਆਹੋ।
ਆਹੋ ਜਿਹੜਾ
ਤੇ ਮੁੰਡੇ ਨੂੰ ਕਹਿ ਕਿ ਫੋਨ ਫਾਨ ਦਾ ਖੜਾ ਛੱਡ ਹੁਣ।
ਚੰਗਾ।
ਫੋਨ ਦੇ ਦੁਆਲੇ ਬੈਠਾ ਵਾ। ਤੇ ਮੇਰਾ ਸਮਾਨ ਫੜਾ ਜੀ, ਮੈਂ ਸਬਜ਼ੀ ਫੜਾ ਜੀ ਮੈਂ ਸਾ
ਚੰਗਾ ਚੰਗਾ।
ਉਹ ਬਲਜੀਤ ਲੈ ਆ।
ਲੈ।
ਹਾਂ ਚਾਚਾ।
ਉਹ ਤੈਨੂੰ ਦੁੱਖ ਕਾਹਦਾ ਹੈ? ਸਾਨੂੰ ਤੇ ਉੱਧਰ ਰੋਟੀਆਂ ਨਹੀਂ ਲੰਘਣ ਡਈਆਂ ਤੇ ਤੂੰ ਰੱਖ ਕੇ ਬੈਠਾ।
ਉਹ ਚਾਚਾ ਥੱਕੇ ਹਾਰੇ ਦਾ ਟੈਨਸ਼ਨ ਬੜੀ ਸਵੇਰ ਦੀ। ਮੈਂ ਮਾਸਾ ਕੁ ਮੂਡ ਸ਼ੂਡ ਬਣਾਉਣਾ ਵਾ, ਟੈਨਸ਼ਨ ਲਾਉਂਦਾ ਗੱਲੋਂ ਆਪਣੇ ਥੋੜੀ ਜਿਹੀ।
ਨਹੀਂ, ਟੈਨਸ਼ਨ ਕਾਹਦੀ ਤੁਹਾਨੂੰ?
ਟੈਨਸ਼ਨ ਹੀ ਹੁੰਦੀ ਆ, ਸਾਰੀ ਦਿਹਾੜੀ ਸਿਰ ਖਪਾਈ ਹੁੰਦੀ, ਤੈਨੂੰ ਪਤਾ ਕਈਆਂ ਲੋਕਾਂ ਨਾਲ
ਮੈਂ ਨਾ ਉੱਤੇ ਥੱਲੇ ਖੂਬ ਕਮਾਈ ਆਉਣ ਡਈ ਆ, ਟੈਨਸ਼ਨਾਂ ਤੇ ਉਹਨਾਂ ਸਾਡੇ ਵਰਗੇ ਨੂੰ ਆਉਣ, ਤੁਹਾਨੂੰ ਟੈਨਸ਼ਨਾਂ ਕਾਹਦੀਆਂ?
ਮੇਰੀ ਗੱਲ ਸੁਣੋ, ਹੁਣ ਦੋ ਕੀ ਪੈਗ ਲਾਇਓ, ਬਹੁਤੇ ਨਾ ਰੱਜ ਦੇ ਦਿਓ। ਉਧਰੋਂ ਫਿਰ ਮਨਪ੍ਰੀਤ ਨੇ ਆ ਜਾਣਾ ਵਾ ਤੇ ਤੁਸੀਂ ਇੱਕ ਗੱਲ ਨੂੰ ਦਸ ਦਸ ਵਾਰੀ ਕਰਨਾ ਵਾ ਤੇ ਫਿਰ ਉਹ ਖਿੱਝ ਜਾਂਦੀ ਹੁੰਦੀ ਆ।
ਉਹ ਚੰਗਾ ਚੰਗਾ, ਬਹੁਤੀਆਂ ਗੱਲਾਂ ਨਾ ਕਰ ਤੇ ਜਾ ਚਾਚੇ ਵਾਸਤੇ ਗਲਾਸੀ ਲਿਆ ਇੱਕ।
ਨਾ ਨਾ, ਤੈਨੂੰ ਪਤਾ ਹੀ ਆ ਮੇਰਾ, ਆਪਾਂ ਜਿੰਨਾ ਚਿਰ ਪੀਂ- ਪੀਨੇ ਸੀ ਪੀਨੇ ਸੀ, ਜਦੋਂ ਹੀ ਛੱਡਤੀ ਛੱਡਤੀ, ਲਾਹਤੀ ਗਲੋਂ।
ਹਾਂ।
ਇਹ
ਕੰਮ ਆਇਆ ਕਿ ਚਾਚਾ ਕੋਈ ਦੱਸ ਹੁਣ।
ਆਇਆ ਦੇ ਕੰਮ ਹੀ।
ਹਾਂ।
ਫਿਰ ਪੱਚੀ ਤੇਰਾ ਪੂਰਾ ਹੀ ਆ?
ਉਹ ਚਾਚਾ ਪੂਰਾ ਹੀ ਆ, ਕਿੰਨੀ ਕੁ ਵਾਰੀ ਦੱਸਾਂ ਤੈਨੂੰ ਮੈਂ?
ਅੱਛਾ।
ਆਹੋ।
ਤੂੰ ਮੁੜ ਕੇ ਆਪਣੀ ਜਿੱਦ ਤੋਂ ਨਹੀਂ ਹਟਣਾ?
ਨਹੀਂ ਚਾਚਾ, ਤੈਨੂੰ ਪਤਾ ਹੀ ਹੈ ਮੇਰਾ ਫਿਰ।
ਚੱਲ ਫਿਰ ਠੀਕ ਆ, ਫਿਰ ਮੈਂ ਵੀ ਉਧਰ ਛੱਬੀ ਕਰ ਦੇਣ ਲੱਗਾ।
ਕਰਦੇ ਚਾਚਾ ਜਿੰਨੇ ਕਰਨੇ, ਭਾਈ ਦਾ ਨਿਮਾਣ ਇੱਕੋ ਜਿਹਾ ਹੀ ਆ ਹੁਣ।
ਹਾਂ, ਚੱਲ ਵੇਖ ਲਾਂਗੇ, ਕੋਈ ਨਹੀਂ। ਲੱਖ ਤੇ ਤੂੰ ਮੇਰਾ ਵਧਾਉਣਾ ਹੀ ਵਧਾਤਾ।
ਵੇਖ ਲਈ ਵੇਖ ਲਈ, ਵੇਖ ਲਾ ਤੂੰ। ਜੈ ਬਾਬਾ ਰੋਡਾ, ਲੱਗਣਾ ਤੇ ਮੋਢਾ। ਚਾਚਾ ਜਿੰਨੇ ਮਰਜ਼ੀ ਛੱਬੀ ਸਤਾਈ ਕਰ ਲਾ, ਇੱਧਰ ਹੀ ਬਥੇਰੀਆਂ ਛੱਬੀਆਂ ਵਾ। ਤੂੰ ਇੱਧਰੋਂ ਵਧਾ ਦੇ, ਮੈਂ ਉੱਧਰੋਂ ਵਧਾ ਦੇਣੇ ਆ।